ਦੇਖੋ ਕਿੰਨਾ ਮਜ਼ਬੂਤ ਤੇ ਕਿੰਨਾ ਹੈਵੀ, ਆਪਣੇ ਬੱਚਿਆਂ ਵਾਸਤੇ ਲੈਣ।
ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆ ਬੁਲਟ। ਦੇਖੋ, ਕਰਾਉਣੇ ਤੁਹਾਡੀ ਗੱਲਬਾਤ।
ਲਓ ਜੀ, ਬਹੁਤ ਹੀ ਵੱਡਾ ਤੇ ਹੈਵੀ ਮੋਟਰਸਾਈਕਲ ਆਇਆ ਹੈ ਬੁਲਟ। ਇਸ ਦੇ ਉੱਪਰ ਭਾਵੇਂ ਸਿਆਣਾ ਬੰਦਾ ਬੈਠ ਕੇ ਵੀ ਚਲਾ ਲੇ, ਇੰਨਾ ਹੈਵੀ ਹੈ। ਦੇਖੋ ਕਿੰਨਾ ਮਜ਼ਬੂਤ ਤੇ ਕਿੰਨਾ ਹੈਵੀ। ਆਪਣੇ ਬੱਚਿਆਂ ਵਾਸਤੇ ਲੈਣ ਪਹੁੰਚੋ ਸਾਡੇ ਕੋਲ ਹੀ।
ਪਹੁੰਚਣਾ ਕਿੱਥੇ ਆ? Arora Cycle
Maur Mandi, Arora Cycle Store. ਇਸ ਤੋਂ ਬਾਅਦ ਇੱਕ ਹੋਰ ਛੋਟਾ ਮੋਟਰਸਾਈਕਲ, ਇਹ ਵੀ ਬੁਲਟ, ਇਹ ਵੀ ਬਹੁਤ ਹੀ ਹੈਵੀ, ਇਹਦੇ ਉੱਪਰ ਵੀ ਜਿਵੇਂ ਮਰਜ਼ੀ ਬੈਠੀ ਜਾਓ, ਬਹੁਤ ਹੀ ਹੈਵੀ। ਆਜੋ, ਜਿਹਨੇ ਲੈਣੇ ਆਪਣੇ ਬੱਚਿਆਂ ਵਾਸਤੇ, ਜਨਮ ਦਿਨ ਬਣਾਉਣੇ ਜਾਂ ਹੋਰ ਬਣਾਉਣੇ ਆ, ਪਹੁੰਚੋ ਮੌੜ ਮੰਡੀ Arora Cycle Store. ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਉਹਨੂੰ ਐਕਸਟਰਾ ਡਿਸਕਾਊਂਟ ਦਿੱਤਾ ਜਾਵੇਗਾ। ਇੱਕ ਗੱਡੀ ਲੈ ਕੇ ਆਏ ਛੋਟੀ ਮਿੰਨੀ ਲੈਂਡ ਕਰੂਜ਼ਰ, ਬਹੁਤ ਹੀ ਵਧੀਆ, ਸ਼ਾਨਦਾਰ। ਉਸ ਤੋਂ ਬਾਅਦ ਫਿਰ ਇੱਕ ਉਸ ਤੋਂ ਛੋਟੀ ਗੱਡੀ, ਛੋਟੇ ਛੋਟੇ ਨੰਨੇ ਮੁੰਨੇ ਬੱਚਿਆਂ ਲਈ, 2 ਸਾਲ ਦੇ ਬੱਚੇ ਲਈ। ਫਿਰ ਇੱਕ ਹੋਰ ਆ ਗਈ ਥੰਡਰ ਗੱਡੀ, ਬਿਲਕੁਲ ਹੀ ਲੇਟੈਸਟ ਮਾਡਲ ਆਏ ਆ ਸਾਰੇ।
ਸ਼ੈਲਬੀ।
ਸ਼ੈਲਬੀ। ਫਿਰ ਇੱਕ ਹੋਰ ਆ ਗਈ ਇਸ ਤੋਂ ਬਾਅਦ ਗੱਡੀ ਹੋਰ ਵੱਡੀ, ਇਹ ਵੀ ਬਹੁਤ ਹੀ ਹੈਵੀ ਹੈ। ਕਿੱਥੇ ਪਹੁੰਚਣਾ ਹੈ ਲੈਣ ਲਈ? ਮੌੜ ਮੰਡੀ Arora Cycle Store.